ਰੋਲ ਜੀ।
ਬੀਤੇ ਕੁਝ ਦਿਨਾਂ ਪਹਿਲਾਂ ਲਗਾਤਾਰ ਪੰਜਾਬ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ ਅਤੇ ਹਿਮਾਚਲ ਅਤੇ ਜੰਮੂ ਕਸ਼ਮੀਰ ਤੇ ਕਾਫੀ ਜ਼ਿਆਦਾ ਭਾ- ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਜਿਹੜੇ ਕਿ ਆ ਬਣਦੇ ਹੋਏ ਨਜ਼ਰ ਆ ਰਹੇ ਆ। ਇਸ ਵਕਤ ਮੈਂ ਗਰਾਊਂਡ ਜ਼ੀਰੋ ਤੇ ਲਗਾਤਾਰ ਤੁਹਾਨੂੰ ਅਪਡੇਟ ਦਿੰਦਾ ਸ- ਦੇ ਰਿਹਾ ਹਾਂ ਕਿ ਲਗਾਤਾਰ ਇਸ ਵਕਤ ਢਾਈ ਵਜੇ ਨੇ ਰਾਤ ਦੇ ਤੇ ਇਸ ਵਕਤ ਤੁਸੀਂ ਬੰਨ ਜਿਹੜੇ ਕਿ ਆ ਪੂਰਾ ਜਿਹੜੇ ਕਿ ਆ ਅ, ਇੱਥੇ ਅ, ਖੁਰ ਚੁੱਕਾ ਵਾ, ਬੰਨ ਟੁੱਟ ਚੁੱਕਾ ਵਾ, ਬਸ ਜ਼ਮੀਨ ਹੀ ਇੱਥੇ ਰਹਿ ਗਈ ਹੈ। ਇਹ ਜਿਸ ਅ, ਜਗ੍ਹਾ ਤੇ ਮੈਂ ਮੌਜੂਦ ਹਾਂ, ਇਸ ਜਗ੍ਹਾ ਤੇ ਉੱਤੇ ਖੇਤ ਹੁੰਦੇ ਸੀਗੇ, ਪਰ ਇੱਥੇ ਬੰਨ ਲਾਇਆ ਗਿਆ ਸੀਗਾ ਇੱਕ ਤੇ ਉਹ ਬੰਨ ਵੀ ਜਿਹੜੀ ਕਿ ਟੁੱਟ ਚੁੱਕਾ। ਦੇਖ ਸਕਦੇ ਹੋ ਰਫਤਾਰ ਕਿੰਨੀ ਕੁ ਹੈਗੀ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਰਫਤਾਰ ਜਿਹੜੀ ਕਿ ਹੈ ਦਿਖਾਈ ਜਾਵੇ ਕਿ ਕਿੰਨੀ ਕੁ ਜ਼ਿਆਦਾ ਰਫਤਾਰ ਜਿਹੜੀ ਕੀ ਹੈ ਇਸ ਪਾਣੀ ਦੀ ਹੈਗੀ ਆ। ਮੇਰੇ ਨਾਲ ਕੁਝ ਪਿੰਡ ਵਾਸੀ ਨੇ, ਅ, ਕਿਉਂਕਿ ਲਗਾਤਾਰ ਜਿਹੜੇ ਕੀ ਹੈ ਪੰਜਾਬ ਦੇ ਅ, ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਸੀਗਾ, ਨ- ਅ, ਭਾਖੜਾ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਉਸ ਦੇ ਕਾਰਨ ਪੰਜਾਬ ਜਿਹੜੇ ਕਿ ਹੜ੍ਹਾਂ ਦੀ ਮਾਰ ਜਿਹੜੀ ਕਿ ਹੈ ਝੇਲਦਾ ਹੋਇਆ ਨਜ਼ਰ ਆ ਰਿਹਾ ਸੀਗਾ। ਤੇ ਮੈਂ ਇਸ ਵਕਤ ਗੱਲਬਾਤ ਕਰਦੇ ਹਾਂ ਪਿੰਡ ਵਾਸੀ ਮੇਰੇ ਨਾਲ। ਬਾਈ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ? ਹੁਣੇ ਹੀ ਖਬਰ ਆਈ ਸੀ, ਹੁਣੀ ਖਬਰ ਆਈ ਸੀਗੀ ਕਿ ਬੰਨ ਟੁੱਟ ਚੁੱਕਾ ਵਾ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਬੰਨ੍ਹ ਤਾਂ ਬਿਲਕੁਲ ਹੀ ਖਤਮ ਹੋ ਚੁੱਕਿਆ ਵਾ।
ਹੂੰ
ਇਹ ਆਪਣੇ ਪਿੰਡ ਦੇ ਲੈਵਲ ਖੇਤ ਦੇ ਬਰਾਬਰ ਪਾਣੀ ਚੱਲਦਾ ਪਿਆ।
ਹੂੰ
ਹਾਲੇ ਦੋ ਫੁੱਟ ਪਾਣੀ ਥੱਲੇ ਚੱਲਦਾ ਪਿਆ ਵਾ।
ਹੂੰ
ਹਾਲੇ ਪਾਣੀ ਦਾ ਕੋਈ ਬਾਤ ਦਾ ਪਤਾ ਨਹੀਂਗਾ ਆਪਾਂ ਨੂੰ ਕਿੱਥੇ ਤੱਕ ਆ ਸਕਦਾ।
ਹੂੰ ਹੂੰ
ਪਿੱਛੋਂ ਕੋਈ ਵੀ ਉਹ ਨਹੀਂ ਆ ਆਪਾਂ ਨੂੰ ਪਤਾ ਲੱਗਿਆ ਪਾਣੀ ਕਿੰਨਾ ਛੱਡਣਾ ਵਾ, ਠੀਕ ਹੈ ਨਾ।
ਹੂੰ
ਆਪਣਾ ਪਿੰਡ ਹਾਲੇ ਬਿਲਕੁਲ ਹੀ ਕਿਸੇ ਨੂੰ ਡਰਨ ਦੀ ਲੋੜ ਨਹੀਂ। ਪ੍ਰਸ਼ਾਸਨ ਲੱਗਿਆ ਹੋਇਆ ਵਾ, ਕੰਮ ਕਰ ਰਹੀਆਂ ਟੀਮਾਂ ਆਪਣੀਆਂ ਆਪਣੀਆਂ ਕੰਮ ਕਰਦੀਆਂ ਪਈਆਂ।
ਹੂੰ ਹੂੰ
ਪਰ ਲੋਕਾਂ ਨੇ ਅਫਵਾਹ ਫੈਲਾਈ ਆ ਅ, ਨਿਊਜ਼ਾਂ 'ਤੇ, ਯਾਰ ਉੱਥੋਂ ਬੰਨ੍ਹ ਟੁੱਟ ਗਿਆ, ਇੱਥੋਂ ਟੁੱਟ ਗਿਆ, ਕਲੋਨੀ 'ਚੋਂ ਪਾਣੀ ਆ ਗਿਆ, ਸਸਰਾਲੀ ਕਲੋਨੀ 'ਚੋਂ ਆਹ ਹੋ ਗਿਆ, ਮਾਂਗਟਾ ਪਾਣੀ ਵੜ ਗਿਆ, ਇਹ ਹੋ ਗਿਆ।
ਹੂੰ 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 ਹੂੰ
ਪਰ ਹਾਲੇ ਕੋਈ ਇੱਦਾਂ ਦੀ ਕੋਈ ਲੋੜ ਨਹੀਂ ਗੀ।
ਹੂੰ
ਸਾਡੇ ਕੰਮ ਚੱਲਦਾ ਪਿਆ, ਵਧੀਆ ਚੱਲਦਾ ਪਿਆ, ਕਿਸੇ ਨੂੰ ਡਰਨ ਦੀ ਲੋੜ ਨਹੀਂ।
ਹੂੰ ਹੂੰ
ਜਦੋਂ ਕੰਮ ਸਾਡੇ ਤੋਂ ਬ- ਖਤਰੇ 'ਚੋਂ ਬਾਹਰ ਹੋ ਗਿਆ, ਅਸੀਂ ਆਪਣੇ ਆਪ ਹੀ ਦੱਸ ਦੇਣਾ ਭਈ ਆਪਣਾ ਆਪਣਾ ਸਮਾਨ ਬੰਨ੍ਹ ਲਓ, ਠੀਕ ਹੈ ਨਾ।
ਹੂੰ ਹੂੰ
ਇਸ ਕੰਮ ਸਾਡੇ ਤੋਂ ਲੈਵਲ 'ਚੋਂ ਬਾਹਰ ਹੋ ਚੁੱਕਿਆ ਵਾ, ਠੀਕ ਹੈ ਨਾ।
ਹੂੰ
ਬਾਕੀ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ ਜੀ, ਅ, ਅ, ਪਾਣੀ ਕਿੱਥੇ ਤੱਕ ਪਹੁੰਚ ਗਿਆ? ਕਿਉਂਕਿ ਅ, ਅਫਵਾਹ ਕੀ ਕੀ ਇਹ ਅਫਵਾਹ ਸੱਚ ਹੈ ਕਿ ਅ, ਪਾਣੀ ਖੇਤਾਂ ਦੇ ਵਿੱਚ ਆ ਗਿਆ?
ਸਰ ਪਾਣੀ ਸਰ ਪਾਣੀ ਦਾ ਖੇਤਾਂ 'ਚੋਂ ਆ ਚੁੱਕਿਆ ਜੀ। ਇਹ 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 ਸੱਚ ਆ ਵੀਰੇ।
ਅੱਛਾ, ਇਹ ਸੱਚ ਹੈ? ਅੱਛਾ ਜੀ।
ਇਹਦੇ ਵਿੱਚੋਂ ਇੱਕ ਫੁੱਟ ਥੱਲੇ ਪਾਣੀ ਚੱਲਦਾ ਪਿਆ ਵਾ, ਕੋਈ ਜ਼ਿਆਦਾ ਨਹੀਂ ਪਾਣੀ ਚੱਲਦਾ, ਠੀਕ ਆ। ਖੇਤਾਂ ਨੂੰ ਇਹ ਬੰਨ ਤਾਂ ਹਾਂ ਵੀ ਚਾਰ ਚਾਰ ਕਿਲੋਮੀਟਰ ਘੱਟ ਤੋਂ ਘੱਟ ਦਸ ਕਿਲੋ ਦਸ ਕਿੱਲੇ ਪਿੱਛੇ ਸੀਗਾ ਬੰਨ, ਦਸ ਕਿੱਲੇ ਪਿੱਛੇ ਬੰਨ ਸੀਗਾ।
ਇਹ ਤੁਸੀਂ ਤੁਸੀਂ ਬੰਨ ਤੱਕ ਹੂੰ ਹੂੰ
ਬੰਨ ਤਾਂ ਉਰੇ ਆ ਚੁੱਕਿਆ ਵਾ ਪਾਣੀ।
ਹੂੰ
ਇਹ ਤੋਂ ਕੋਈ ਗ- ਗੱਲ ਵੱਡੀ ਨਹੀਂ ਗੀ ਬਈ, ਇਹ 'ਚੋਂ ਲੁਕਾਉਣ ਵਾਲਾ ਕੰਮ ਨਹੀਂ।
ਹੂੰ ਹੂੰ
ਅਸੀਂ ਫੇਰ ਵੀ ਕਹਿੰਦੇ ਆ ਆਪਣੇ ਬੰਦਿਆਂ ਨੂੰ, ਠੀਕ ਆ,
ਅਸੀਂ ਵੀ ਸਾਹਨੇਵਾਲ ਹਲਕੇ ਤੋਂ ਆਏ ਹਾਂ ਦੇਖਣ।
ਹੂੰ
ਜੋ ਵੀ ਕਹਿੰਦੇ ਆ, ਚਲੋ ਆਪਣਾ ਜੋ ਵੀ ਭਾਂਡਾ ਟੀਂਡਾ ਸਭ ਕੁਛ ਸਾਂਭ ਲਓ, ਠੀਕ ਆ।
ਦੇਖਣ ਦੀ ਗੱਲ।
ਹਾਲੇ ਤੱਕ ਕੁਛ ਨਹੀਂ ਹੋਇਆ, ਠੀਕ ਆ।
ਹੂੰ
ਜਦੋਂ ਕੋਈ ਵੀ ਇੱਦਾਂ ਦਾ ਕੋਈ ਉਨੀ ਇੱਕੀ ਗੱਲ ਹੋਈ, ਅਸੀਂ ਖੁਦ ਖੁਦ ਪਿੰਡ ਵਾਲੇ ਆ, ਖੁਦ ਤੁਹਾਨੂੰ ਦੱਸਾਂਗੇ, ਠੀਕ ਆ। ਬਾਕੀ ਤੁਹਾਡਾ
ਕਿੰਨੇ ਕੁ ਕਿੰਨੇ ਕੁ ਜਾਣੇ ਲੱਗੇ ਹੋਏ ਹੈ? ਕਿ ਕੀ ਕੀ ਕੌਣ ਕੌਣ ਪ੍ਰਸ਼ਾਸਨ ਅਧਿਕਾਰੀ ਲੱਗਿਆ ਹੋਇਆ ਹੈ?
ਮੈਂ ਕਹਿੰਦਾ ਭਾਜੀ ਲੱਖਾਂ ਹੀ ਬੰਦਾ ਲੱਗਿਆ ਆ।
ਅੱਛਾ।
ਲੱਖਾਂ ਹੀ ਬੰਦਾ ਲੱਗਿਆ।
ਹੁਣ ਪਾਣੀ ਰੁਕ ਚੁੱਕਾ ਵਾ ਉੱਥੋਂ ਜਾਂ ਲਗਾਤਾਰ ਆ ਰਿਹਾ ਵਾ?
ਪਾਣੀ ਰੁਕ ਚੁੱਕਿਆ ਵਾ, ਪਾਣੀ ਰੁਕ ਚੁੱਕਿਆ ਵਾ, ਪਰ ਇੱਥੇ ਦਾ ਕੋਈ ਕਿਸੇ ਨੇ ਹਾਲਾਤ ਨਹੀਂ ਦੇਖੇ।
ਹੈਂ? ਹੂੰ
ਪਰ ਇੱਥੇ ਹਾਲਾਤ ਤੁਹਾਨੂੰ ਅਸੀਂ ਆਪ ਦਿਖਾਏ ਆ ਕੇ, ਇੱਥੇ ਕਿਸੇ ਨੇ ਹਾਲਾਤ ਨਹੀਂ ਦੇਖੇ।
ਹੂੰ ਹੂੰ ਅੱਛਾ ਬਾਈ ਜੀ, ਤੁਸੀਂ ਸੇਵਾ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਉੱਥੇ ਅ, ਬੰਦ ਦੀ ਬੰਨ ਨੂੰ ਬੰਨਿਆ ਜਾ ਰਿਹਾ, ਕਿੰਨੇ ਕੁ ਲੋਕ ਉੱਥੇ ਤੈਨਾਤ ਕੀਤੇ ਗਏ, ਕਿੰਨੇ ਕੁ ਆ- ਆਰਮੀ ਡਿਪਲੋਏ ਕੀਤੀ ਗਈ, ਕਿ ਕੌਣ ਕੌਣ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਨਹੀਂ, ਆਰਮੀ ਤਾਂ ਬਹੁਤ ਆਰਮੀ ਤਾਂ ਬਹੁਤ ਖੜੀ ਹੈ ਸਰ, ਆਪਣੇ ਵੱਲੋਂ ਪੂਰੀ ਉਹ ਕੋਸ਼ਿਸ਼ ਕਰ ਰਹੇ ਆ, ਮਗਰ ਹੁਣ ਹਰ ਥਾਂ ਤੇ ਨਹੀਂ ਉਹ ਜਾ ਸਕਦੇ।
ਪ੍ਰਸ਼ਾਸਨ? ਹੂੰ ਹੂੰ
ਜਿੱਥੇ ਜਿੱਥੇ ਲੋਕੀ ਦੱਸ ਰਹੇ ਉੱਥੇ ਉੱਥੇ ਜਾ ਰਹੇ ਆ।
ਹੂੰ
ਹਾਂਜੀ ਹਾਂਜੀ
ਤੇ ਕੁਝ ਪਿੰਡ ਵਾਸੀਆਂ ਦਾ ਵੀ ਪੂਰਾ ਯੋਗ ਹੋ ਰਿਹਾ ਇੱਥੇ ਯੋਗਦਾਨ। ਤੇ ਬਾਕੀ ਅਸੀਂ ਵੀ ਦੇਖਣੀ ਆਏ ਸੀ ਜੀ। ਐਵੇਂ ਅਫਵਾਹ ਲੋਕੀ ਬਹੁਤ ਫੈਲਾ ਰਹੇ ਆ, ਅਫਵਾਹ ਤੋਂ ਦੂਰ ਰਹੋ ਤੇ ਸੇਫਟੀ ਵਾਸਤੇ ਵੀ ਤੁਸੀਂ ਤਿਆਰ ਰਹੋ।
ਹੂੰ
ਬੰਨ ਦਾ ਮਤਲਬ ਦੋ ਫੁੱਟ ਹੀ ਥੱਲੇ ਰਹਿ ਗਿਆ ਪਾਣੀ, ਆ ਵੀ ਸਕਦਾ, ਨਹੀਂ ਵੀ ਆ ਸਕਦਾ, ਮਗਰ ਜ਼ਿਆਦਾ ਅਫਵਾਹ ਵਿੱਚ ਨਾ ਰਹੋ ਕਿ ਟੁੱਟ ਗਿਆ ਬੰਨ, ਟੁੱਟ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਹੂੰ ਅੱਛਾ ਬਾਈ ਜੀ, ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ? ਕਿਉਂਕਿ ਡਰ ਦਾ ਮਾਹੌਲ ਹੈ ਲੋਕਾਂ ਦੇ ਵਿੱਚ, ਕਿਉਂਕਿ ਲੁਧਿਆਣਾ ਵਾਸੀ, ਹਰ ਇੱਕ ਲੁਧਿਆਣਾ ਵਾਸੀ ਡਰ ਦੇ ਮਾਹੌਲ ਦੇ ਵਿੱਚ ਘਰ ਬੈਠਾ ਹੋਇਆ ਵਾ, ਅ, ਉਹਨੂੰ ਇਹ ਡਰ ਆ ਕਿ ਕਿਤੇ ਪਾਣੀ ਨਾ ਆ ਜਾਵੇ। ਅ, ਸਸਰਾਲੀ ਕਲੋਨੀ ਦੇ ਵਿੱਚ ਕ- ਕਹਿ ਰਹੇ ਕਿ ਪਾਣੀ ਆ ਗਿਆ।
ਹਾਂਜੀ ਬਾਈ ਜੀ, ਆਪਣਾ ਪਿੰਡ ਸਸਰਾਲੀ ਕਲੋਨੀ ਹੈ ਬਾਈ ਜੀ।
ਹੂੰ
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਜੀ।
ਹੂੰ
ਬੰਨ ਦਾ ਬਿਲਕੁਲ ਨਾਮੋ ਨਿਸ਼ਾਨ ਖਤਮ ਹੋ ਚੁੱਕਿਆ ਆ। ਪਾਣੀ ਇਸ ਟਾਈਮ ਪੂਰੀ ਜ਼ਮੀਨ ਨੂੰ ਢਾਹ ਲਾਈ ਬੈਠਾ ਜੀ।
ਹੂੰ
ਅਤੇ ਪ੍ਰਮਾਤਮਾ ਸੁੱਖ ਰੱਖੇ ਤਾਂ ਇਹ ਆਫਤ ਕਿਸੇ 'ਤੇ ਨਾ ਆਵੇ। ਜੇ ਮੰਨ ਲਓ ਵੀ ਇੱਥੋਂ ਕੋਈ ਨੁਕਸਾਨ ਹੁੰਦਾ ਤਾਂ ਪੂਰੇ ਲੁਧਿਆਣੇ ਦਾ ਨੁਕਸਾਨ ਹੋ ਸਕਦਾ ਜੀ।
ਹੂੰ
ਪੂਰਾ ਖਤਰੇ 'ਤੇ ਕੰਮ ਹੈ ਅਤੇ ਹਲੇ ਫਿਲਹਾਲ ਕੋਈ ਐਡਾ ਖਤਰਾ ਹੈ ਵੀ ਹੈ ਨਹੀਂ। ਜਿਸ ਹਿਸਾਬ ਨਾਲ ਪਾਣੀ ਚੱਲਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਵੱਧ ਵੀ ਸਕਦਾ ਜੀ।
ਹੂੰ ਸੋ ਬਿਲਕੁਲ ਅ, ਲਗਾਤਾਰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਬਹੁਤ ਅਫਵਾਹਾਂ ਫੈਲਾ ਰਹੀ, ਮੈਂ ਲਗਾਤਾਰ ਇਹੀ ਕਰ ਰਿਹਾ ਵਾਂ ਕਿਉਂਕਿ ਲੋਕ ਡਰੇ ਹੋਏ ਨੇ।
ਨਹੀਂ, ਉਹ ਤਾਂ ਗਲਤ ਉਹ ਤਾਂ ਗਲਤ ਗੱਲ ਆ। ਜਿਹੜੀ ਫੋਨ ਆ ਰਹੇ ਆ ਸਾਨੂੰ ਰੋਜ਼, ਕਦੇ ਬਸਤੀਓਂ ਆ ਗਿਆ, ਕਦੇ ਆਪਣੇ ਮਿਹਰਬਾਨ ਆ ਗਿਆ, ਫੋਨ ਆ ਰਹੇ ਡੇਲੀ। ਪਰ ਜਿਹੜੀ ਆ ਆਪਾਂ ਇਹੀ ਗੱਲ ਕਰ ਰਹੇ ਆ, ਪਾਣੀ ਲੇਵਲ ਤੋਂ ਥੱਲੇ ਚੱਲ ਰਿਹਾ।
ਹੂੰ
ਇਹ ਪਾਣੀ ਉੱਪਰ ਵਧੂਗਾ ਤਾਂ ਫੇਰ ਹੋਊਗਾ ਜੋ ਹੋਊਗਾ।
ਹੂੰ
ਇਹ ਥੱਲੇ ਚੱਲਦਾ ਆ ਰਿਹਾ, ਉਹ ਵੱਧਦਾ ਆ ਰਿਹਾ। ਪੰਦਰਾਂ ਦਿਨ ਹੋ ਗਏ ਸਾਨੂੰ, ਅਸੀਂ ਇੱਕੀ ਤਰੀਕ ਤੋਂ ਚੱਲ ਰਹੇ ਹਾਂ ਜੀ।
ਹੂੰ ਹੂੰ
ਇੱਕੀ ਤਰੀਕ ਤੋਂ ਸਾਡੇ ਚਾਰ ਕਿੱਲੇ ਲੰਘ ਗਏ ਪਿੱਛੇ, ਚਾਰ ਕਿੱਲੇ ਸਾਡੇ ਆਪਣੇ ਨਾਂ ਦੇ ਨਿਕਲ ਗਏ ਜੀ ਪਿੱਛੇ।
ਹੂੰ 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 ਹੂੰ
ਉਹ ਤੋਂ ਇਲਾਵਾ ਬੰਨ੍ਹ ਸੱਟ ਲਿਆ। ਠੀਕ ਆ ਜੀ। ਪਾਣੀ ਥੱਲਿਓ ਵੱਧਦਾ ਆ ਰਿਹਾ।
ਹੂੰ
ਲੋਕੀ ਕਹਿ ਰਹੇ ਪਾਣੀ ਘਰਾਂ 'ਚ ਵੜ ਗਿਆ, ਇੱਦਾਂ ਵੜ ਗਿਆ, ਇੱਦਾਂ ਕੁਛ ਨਹੀਂ ਹੋਇਆ।
ਹੂੰ
ਜਿਹੜਾ ਅੱਜ ਜਾਣੀ ਕਿ ਤਿੰਨ ਵਜੇ ਪਾਣੀ ਆਉਣਾ ਵਾ, ਰਾਤੀ ਤਿੰਨ ਵਜੇ ਆਇਆ ਸੀਗਾ, ਉਹ ਕੁਛ ਕਰ ਸਕਦਾ ਜੀ।
ਹੂੰ ਅੱਛਾ।
ਜਿਹੜਾ ਤਿੰਨ ਵਜੇ ਅੱਜ ਆਉਣਾ,
ਉਹ ਪਾਣੀ ਜਿਹੜਾ ਆਉਣਾ ਉਹਦੇ ਨਾਲ ਖਤਰਾ ਹੋਰ ਵੱਧ ਸਕਦਾ।
ਉਹਦੇ ਨਾਲ ਹੋ ਸਕਦਾ।
ਹੂੰ
ਬਾਕੀ ਆਪਾਂ ਕੁਛ ਨਹੀਂ ਕਹਿ ਸਕਦੇ। ਰਾਤੀ ਅਸੀਂ ਤਿੰਨ ਵਜੇ ਇੱਥੇ ਹੀ ਸੀਗੇ, ਅਸੀਂ ਗਏ ਹਾਂ ਪੰਜ ਵਜੇ ਘਰੇ, ਜਾਣੀ ਕਿ ਅੱਠ ਵਜੇ ਉਹਨਾਂ ਬੰਨ੍ਹ ਸੱਟ ਲਿਆ ਸੀ।
ਹੂੰ ਹੂੰ ਅੱਛਾ ਬਾਈ ਜੀ, ਟਾਈਮ ਕਿੰਨਾ ਹੋ ਗਿਆ, ਸਮਾਂ ਕਿੰਨਾ ਹੋ ਗਿਆ?
ਇਸ ਵਜੇ ਸਮਾਂ ਹੋ ਗਿਆ ਜੀ ਆਪਣਾ ਡੇਢ ਵੱਜ ਗਿਆ ਜੀ,
ਆਹ ਦੇਖ ਸਕਦੇ ਹੋ Ludhiana Live ਦੀ ਟੀਮ ਰਾਤ ਦੇ ਡੇਢ ਵਜੇ ਇੱਥੇ ਪਹੁੰਚੀ ਹੈ।
ਡੇਢ ਵੱਜ
ਤੇ ਟਾਈਮ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ, ਡੇਢ ਵੱਜ ਗਏ ਨੇ ਰਾਤ ਦੇ। ਰਾਤ ਦੇ ਡੇਢ ਵਜੇ ਤੁਹਾਨੂੰ ਸਥਿਤੀ ਦਿਖਾ ਰਹੇ ਹਾਂ। ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਪ੍ਰਸ਼ਾਸਨ ਇੱਥੇ ਤੈਨਾਤ ਕੀਤਾ ਹੋਇਆ ਵਾ।
ਪ੍ਰਸ਼ਾਸਨ ਪੂਰਾ ਬੈਠਾ ਜੀ।
ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਧੂਸੀ ਬੰਨ ਜਿਹੜੇ ਕੀ ਆ, ਬੰਨ ਤਾਂ ਟੁੱਟ ਚੁੱਕਾ, ਪਰ ਢਾਹ ਦੇ ਨਾਲ ਜਿਹੜਾ ਕਿ ਆ ਪਾਣੀ ਲੱਗਿਆ ਹੋਇਆ ਵਾ, ਦੋ ਫੁੱਟ ਨੀਚੇ ਪਾਣੀ ਹੈ। ਅ, ਲਗਾਤਾਰ ਦੇਖ ਸਕਦੇ ਹੋ ਪਾਣੀ ਦੀ ਰਫ਼ਤਾਰ ਵੱਧਦੀ ਹੋਈ ਵੀ ਨਜ਼ਰ ਆ ਰਹੀ ਹੈ, ਪਰ ਅ, ਆਰਮੀ ਡਿਪਲੋਏ ਕੀਤੀ ਹੋਈ ਹੈ ਇੱਥੇ, ਐਨਡੀਆਰਐਫ ਦੀ ਟੀਮਾਂ ਇੱਥੇ ਡਿਪਲੋਏ ਕੀਤੀਆਂ ਹੋਈਆਂ ਨੇ। ਕੋਈ ਘਬਰਾਉਣ ਦੀ ਲੋੜ ਨਹੀਂ, ਪਿੰਡ ਵਾਸੀ ਲੱਗੇ ਹੋਏ ਨੇ ਬੰਨ ਬੰਨਣ ਨੂੰ। ਜਿਹੜਾ ਅ, ਪਾਣੀ ਦੱਸਿਆ ਜਾ ਰਿਹਾ ਸੀਗਾ ਰਿੰਗ ਬੰਦ ਬੰਦ ਕੋਲ ਆ ਗਿਆ ਵਾ, ਆਰਜੀ ਅ, ਬੰਦ ਦੇ ਢਾਹ ਨਾਲ ਲੱਗ ਗਿਆ ਵਾ, ਪਰ ਉਸ ਨੂੰ ਹੁਣ ਜਿੱਥੋਂ ਪਾਣੀ ਆਇਆ ਸੀ ਉੱਥੋਂ ਉਸ ਨੂੰ ਵੀ ਹੁਣ ਬੰਦ ਕਰ ਦਿੱਤਾ ਗਿਆ ਵਾ। ਲਗਾਤਾਰ ਪ੍ਰਸ਼ਾਸਨ ਕੰਮ ਕਰਦਾ ਨਜ਼ਰ ਆ ਰਿਹਾ ਹੈ। ਲਗਾਤਾਰ Ludhiana Live ਦੀ ਟੀਮ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰਾਂ ਦਿਖਾਉਂਦੀ ਨਜ਼ਰ ਆ ਰਹੀ ਹੈ। ਘਬਰਾਉਣ ਦੀ ਕੋਈ ਲੋੜ ਨਹੀਂ। ਅਪੀਲ ਇਹੀ ਹੈ ਕਿ ਆਪਣੇ ਘਰ ਬੈਠੇ ਇਹ ਪਿੰਡ ਵਾਸੀਆਂ ਲਈ, ਹਾਂ, ਅ, ਲੋਕਾਂ ਲਈ ਅਰਦਾਸ ਕਰੋ ਤਾਂ ਕਿ ਕੁਦਰਤੀ ਮਾਰ ਲੋਕਾਂ ਨੂੰ ਨਾ ਪਵੇ ਤੇ ਕੱਲ੍ਹ ਨੂੰ ਜਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤ ਨਾ ਪਵੇ, ਤਾਂ ਕਿ ਇਹ ਸਤਲੁਜ ਦਰਿਆ ਜਿਹੜਾ ਉਫਾਨ ਤੇ ਹੈ, ਉਫਾਨ ਇਹ ਨਾ ਪਵੇ। ਅ, ਜੁੜੇ ਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।